ਜਿਹੜਾ ਹੈਗਾ ਆ ਇਹਨੂੰ ਕਿਤੇ ਅੱਗੇ ਟਰਾਂਸਫਰ ਕਰ ਸਕਦੇ ਹਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸੂਬੇ ਵਿੱਚ ਚਲਾਈ ਜਾ ਰਹੀ ਜਿਹੜੀ ਮੁਹਿੰਮ ਯੁੱਧ ਨਸ਼ਾ ਵਿਰੁੱਧ ਦੇ ਅਧੀਨ ਕੰਮ ਕਰਦੇ ਹੋਏ ਸੀਪੀ ਅੰਮ੍ਰਿਤਸਰ ਕਮਿਸ਼ਨਰੇਟ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਹੈਗੀ ਆ ਜਿਸ ਵਿੱਚ ਐਫ ਆਈ ਆਰ ਨੰਬਰ 40/25 ਅਧੀਨ ਤਾਰਾ 21C 2529 ਨਾ ਐਨ ਡੀ ਪੀ ਐਸ ਐਕਟ ਅਤੇ 25 ਆਰਮਸ ਐਕਟ ਅਧੀਨ ਆਪਾਂ ਇੱਕ ਮੁਕਦਮਾ ਦਰਜ ਕੀਤਾ ਸੀਗਾ ਪੀਐਸ ਵੇਰਕਾ ਵਿੱਚ ਜਿਸ ਵਿੱਚ ਆਪਾਂ ਇੱਕ ਮਲਜ਼ਮ ਤੋਂ 500 ਗ੍ਰਾਮ ਹਿਰੋਇਨ ਰਿਕਵਰ ਕੀਤੀ ਸੀਗੀ ਇਸ ਤੇ ਕਾਰਵਾਈ ਕਰਦੇ ਹੋਏ ਸਾਨੂੰ ਟੋਟਲ ਦੋ ਪਿਸਟਲ ਤੇ 15 ਲੱਖ ਡਰਗਮਣੀ ਤੇ ਇੱਕ ਮਿਨੀ ਡਰੋਨ ਵੀ ਰਿਕਵਰ ਹੋਇਆ ਸੀਗਾ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਮੁਹਿੰਮ ਦੇ ਅਧੀਨ ਸਖਤ ਕਾਰਵਾਈ ਕਰਨ ਨੂੰ ਕਿਹਾ ਗਿਆ ਸੀ ਜਿਸ ਦੇ ਅੰਤਰਗਤ ਜਿਹੜੇ ਸਾਡੇ ਸੀਪੀ ਸਰ ਸਰਦਾਰ ਗੁਰਪ੍ਰੀਤ ਸਿੰਘ ਪੁੱਲਰ ਆਈਪੀਐਸ ਵੱਲੋਂ ਜਿਹੜੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀਗੇ ਉਸਤੇ ਕਾਰਵਾਈ ਕਰਦੇ ਹੋਏ ਆਪਾਂ ਜਿਹੜੇ ਸਮਗਲਰ ਸੀਗੇ ਜਿਹੜੇ ਚਾਰ ਦੇ ਵਿੱਚ ਨਾਮਜਦ ਮੁਜਰੀਮ ਸੀਗੇ ਉਹਨਾਂ ਦੇ 68 ਦੇ ਕੇਸ ਬਣਾ ਕੇ ਆਪਾਂ ਕੰਪਟੈਂਟ ਅਥਾਰਟੀ ਨਵੀਂ ਦਿੱਲੀ ਨੂੰ ਭੇਜੇ ਸੀਗੇ ਤੇ ਕੰਪਟੈਂਟ ਅਥਾਰਟੀ ਨਵੀਂ ਦਿੱਲੀ ਵੱਲੋਂ ਇਸ ਜਿਹੜੀ ਪ੍ਰਾਪਰਟੀ ਜਿਹੜੀ ਸੀਗੀ ਜਿਸ ਦੀ ਕੁੱਲ ਕੀਮਤ 1 ਕਰੋੜ 27 ਲੱਖ ਹੈ ਉਸ ਨੂੰ ਫ੍ਰੀਜ਼ ਕਰ ਦਿੱਤਾ ਗਿਆ ਹੈ ਅੱਜ ਉਸ ਦੀ ਤਮੀਲ ਉਸ ਨੋਟਿਸ ਦੀ ਤਮੀਲ ਕਰਾਉਣ ਵਾਸਤੇ ਉਸ ਫ੍ਰੀਜ਼ਿੰਗ ਆਰਡਰ ਦੀ ਤਮੀਲ ਕਰਾਉਣ ਵਾਸਤੇ ਆਪਾਂ ਜਸ਼ਵਿੰਦਰ ਪਾਲ ਸਿੰਘ ਦੇ ਇੱਥੇ ਆਏ ਆ ਤੇ ਜਿਹੜੀ ਇਹ ਕੋਠੀ ਹੈਗੀ ਹੈ ਇਸ ਦੀ ਕੀਮਤ ਜਿਹੜੀ ਹੈਗੀ 65 ਲੱਖ ਰੁਪਈਆ ਹੈਗਾ ਹੈ ਤੇ ਇਸ ਦੀ ਜਿਹੜੀ ਨੋਟਿਸ ਦੀ ਤਮੀਲ ਆਪਾਂ ਇਹਨਾਂ ਦੇ ਫਾਦਰ ਜਿਹੜੇ ਪਿਤਾ ਜੀ ਹੈ ਉਹਨਾਂ ਨੂੰ ਤਮੀਲ ਕਰਾਈ ਹੈ ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹੁੰਦਾ ਆ ਕਿ ਜਸਵਿੰਦਰਪਾਲ ਦੇ ਨਾਲ ਨਾਲ ਜਿਹੜਾ ਗੁਰਮੁਖ ਗੁਰਮੁਖ ਸਿੰਘ ਹੈਗਾ ਆ ਜਿਸ ਦੇ ਘਰ ਦੀ ਕੀਮਤ 29 ਲੱਖ 40 ਹਜ਼ਾਰ ਵਿਰਿੰਦਰਪਾਲ ਸਿੰਘ ਦੇ ਘਰ ਦੀ ਕੀਮਤ 12 ਲੱਖ ਤੇ ਤਲਜੀਂਦਰ ਕੁਮਾਰ ਦੀ ਘਰ ਦੀ ਕੀਮਤ 5 ਲੱਖ 40 ਹਜ਼ਾਰ ਇਸ ਨੂੰ ਵੀ ਫ੍ਰੀਜ਼ ਕਰ ਦਿੱਤਾ ਗਿਆ ਆ ਇਸ ਦੇ ਨਾਲ ਨਾਲ ਜਿਹੜੀ ਇਸ ਵਿੱਚ ਡਰਗ ਮੰਨੀ 15 ਲੱਖ ਸਾਨੂੰ ਰਿਕਵਰ ਹੋਈ ਸੀ ਉਸ ਨੂੰ ਵੀ ਫ੍ਰੀਜ਼ ਕਰ ਦਿੱਤਾ ਗਿਆ ਸਾਡੀ ਜਿਹੜੀ ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਜੋ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ ਇਸ ਨੂੰ ਇਸੇ ਜਿਹੜੇ ਜੋਸ਼ ਨਾਲ ਆਪਾਂ ਅੱਗੇ ਕਾਇਮ ਰੱਖਾਂਗੇ ਤੇ ਜਿਹੜੇ ਨਸ਼ੇ ਨੂੰ ਪੰਜਾਬ ਤੋਂ ਜੜ੍ਹ ਤੋਂ ਖਤਮ ਕਰਾਂਗੇ ਧੰਨਵਾਦ